ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਸੂਬਾ ਜਨਰਲ ਸਕੱਤਰ ਮੈਂ ਰਾਣਾ ਰਣਬੀਰ ਸਿੰਘ ਠੱਠਾ। ਕੱਲ੍ਹ ਪੂਰੇ ਪੰਜਾਬ ਦੇ ਵਿੱਚ ਦੋ ਫੋਰਮਾਂ ਵੱਲੋਂ ਜੋ ਉੱਨੀ ਮਾਰਚ ਨੂੰ ਭਗਵੰਤ ਮਾਨ ਸਰਕਾਰ ਨੇ ਸ਼ੰਭੂ ਤੇ ਖਨੌਰੀ ਬਾਰਡਰਾਂ ਤੇ ਅੱਤਿਆਚਾਰ ਕੀਤਾ ਤੇ ਨਾਲ ਸਮਾਨ ਦੀ ਭੰਨ ਤੋੜ ਕੀਤੀ, ਕਿਸਾਨਾਂ ਤੇ ਲਾਠੀ ਚਾਰਜ ਕੀਤਾ ਔਰ ਪੰਜਾਬ ਸਰਕਾਰ ਦੇ ਵਿਧਾਇਕ ਗੁਰਲਾਲ ਘਨੌਰ ਤੇ ਉਹਨਾਂ ਦੇ ਜਿਹੜੇ ਗੁੰਡੇ ਪਾਲੇ ਹੋਏ ਆ ਤੇ ਨਾਲ ਪੁਲਿਸ ਪ੍ਰਸ਼ਾਸਨ ਨੇ ਜਿਹੜਾ ਉੱਥੇ ਸਮਾਨ ਚੋਰੀ ਕੀਤਾ, ਉਹ ਸਾਰਾ ਬਰਾਮਦ ਕਰਾਉਣ ਵਾਸਤੇ, ਮੁਆਵਜ਼ਾ ਲੈਣ ਵਾਸਤੇ ਦੋ ਫੋਰਮਾਂ ਵੱਲੋਂ ਪੂਰੇ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਦੇ ਐਮਐਲਏ ਤੇ ਮੰਤਰੀ ਇਹਨਾਂ ਦੇ ਘਰਾਂ ਮੂਹਰੇ ਘਿਰਾਓ ਦਾ ਐਲਾਨ ਕੀਤਾ ਸੀਗਾ ਔਰ ਬਹੁਤ ਵੱਡੀ ਪੱਧਰ ਤੇ ਪੰਜਾਬ ਦੇ ਵਿੱਚ ਘਿਰਾਓ ਕੀਤਾ ਗਿਆ ਸਾਰੇ ਥਾਵਾਂ ਤੇ। ਔਰ ਪੰਜਾਬ ਦੇ ਲੋਕਾਂ ਦਾ, ਕਿਸਾਨਾਂ ਦਾ, ਮਜ਼ਦੂਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਵੱਧ ਚੜ੍ਹ ਕੇ ਜਿਹੜੀ ਭਗਵੰਤ ਮਾਨ ਨੇ ਦਹਿਸ਼ਤ ਪਾਈ ਸੀ, ਉਸ ਦਹਿਸ਼ਤ ਨੂੰ ਤੋੜਿਆ ਤੇ ਇਹਨਾਂ ਦੇ ਘਰਾਂ ਤੱਕ ਪਹੁੰਚ ਕੀਤੀ ਆ। ਦੂਜੀ ਗੱਲ, ਕੱਲ੍ਹ ਹਲਕਾ ਧਰਮਕੋਟ ਦੇ ਵਿਧਾਇਕ ਲਾਡੀ ਢੋਸ, ਉਹਦੇ ਘਰ ਮੂਹਰੇ ਵੀ ਉਸੇ ਤਰ੍ਹਾਂ ਧਰਨਾ ਪ੍ਰਦਰਸ਼ਨ ਚੱਲ ਰਿਹਾ ਸੀਗਾ ਔਰ ਬੜੀ ਮਾੜੀ ਗੱਲ ਕਿ ਵਿਧਾਇਕ ਨੇ ਆਪਦੇ ਘਰ ਦੇ ਵਿੱਚ ਪੰਦਰਾਂ ਵੀਹ ਗੁੰਡੇ ਸੱਦ ਕੇ ਬਹਾਏ ਦਿੱਤੀ ਔਰ ਨਾਲ ਜਦੋਂ ਧਰਮਕੋਟ ਤੋਂ ਚੱਲਦੇ ਧਰਨੇ ਦੇ ਵਿੱਚ ਆਣ ਕੇ ਆਪਦੇ ਪੰਜ ਛੇ ਗੱਡੀਆਂ ਤੇ ਲਾਠੀਆਂ ਦੇ ਨਾਲ, ਰਾੜਾਂ ਦੇ ਨਾਲ ਲੈਸ ਹੋ ਕੇ ਔਰ ਧਰਨਾਕਾਰੀਆਂ ਤੇ ਹਮਲਾ ਕੀਤਾ। ਲਾਡੀ ਢੋਸ ਨੇ ਖੁਦ ਜਿਹੜਾ ਮੈਕ ਖਿੱਚ ਕੇ ਖੋਹਿਆ ਤੇ ਬੀਬੀਆਂ ਨੂੰ ਵੀ ਧੱਕੇ ਮਾਰੇ ਆ ਔਰ ਤਿੰਨ ਜਿਹੜੇ ਕਿਸਾਨ ਆਪਣਾ ਕੋਟ ਈਸੇ ਖਾਂ ਜ਼ੋਨ ਦਾ ਪ੍ਰੈਸ ਸਕੱਤਰ, ਇਸੇ ਤਰ੍ਹਾਂ ਜਗਜੀਤ ਸਿੰਘ ਖੰਭੇ ਤੇ ਸਾਹਿਬ ਸਿੰਘ ਝੰਡਾ ਬੱਗਾ, ਉਹਨਾਂ ਨੂੰ ਖਿੱਚ ਕੇ ਅੰਦਰ ਲੈ ਗਏ ਆ। ਪੂਰੀ ਭੰਨ ਤੋੜ ਕੀਤੀ, ਉੱਥੇ ਪੂਰਾ ਉਪੱਦਰ ਮਚਾਇਆ ਇਹਨਾਂ ਨੇ, ਪੂਰੀ ਗੁੰਡਾਗਰਦੀ ਕੀਤੀ ਆ। ਔਰ ਪੁਲਿਸ ਪ੍ਰਸ਼ਾਸਨ ਜਿਹੜਾ ਸੀਗਾ, ਦੇਖੋ, ਮੂਕ ਦਰਸ਼ਕ ਬਣ ਕੇ ਉੱਥੇ ਵੇਖ ਰਿਹਾ। ਘੰਟਾ ਇੱਕ ਪੂਰਾ ਉਹਨਾਂ ਨੇ ਜਿਹੜਾ ਉੱਥੇ ਗੁੰਡਾਗਰਦੀ ਦਾ ਨੰਗਾ ਨਾਚ ਨੱਚਿਆ। ਔਰ ਲਾਡੀ ਢੋਸ ਨੂੰ ਅਸੀਂ ਕਹਿ ਦੇਣਾ ਚਾਹੁੰਦੇ ਹਾਂ ਕਿ ਗੁੰਡਿਆਂ ਦੀ ਪੰਜਾਬ ਦੇ ਵਿੱਚ ਕੋਈ ਥਾਂ ਨਹੀਂ ਹੈਗੀ। ਅਸੀਂ ਹੁਣ ਜਥੇਬੰਦ ਤਾਕਤ ਦੇ ਨਾਲ ਤੇਰੇ ਘਰ ਦੇ ਮੂਹਰੇ, ਤੇਰੇ ਪਿੰਡ ਆਵਾਂਗੇ ਔਰ ਤੈਨੂੰ ਦੱਸ ਦਿਆਂਗੇ ਕਿ ਕਿਸਾਨਾਂ ਦੇ ਨਾਲ ਕਿਵੇਂ ਪੰਗਾ ਲਈਦਾ। ਸੋ ਮੈਂ ਹਲਕਾ ਧਰਮਕੋਟ ਦੇ ਜਿੰਨੇ ਵੀ ਕਿਸਾਨ ਤੇ ਮਜ਼ਦੂਰ ਕੱਲ੍ਹ ਧਰਨੇ ਦੇ ਵਿੱਚ ਸ਼ਾਮਲ ਸੀ ਜਾਂ ਜਿਹੜੇ ਹੋਰ ਜਿਨ੍ਹਾਂ ਦਾ ਦਿਲ ਦੁਖਿਆ ਇਸ ਘਟਨਾ ਤੋਂ, ਉਹਨਾਂ ਸਾਰਿਆਂ ਨੂੰ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਕਿ ਤੁਹਾਨੂੰ ਜ਼ਰੂਰ ਇਨਸਾਫ ਲੈ ਕੇ ਦਿੱਤਾ ਜਾਊਗਾ, ਹਰ ਹਾਲਤ ਲੈ ਕੇ ਦਿੱਤਾ ਜਾਊਗਾ। ਔਰ ਨਾਲ ਹੀ ਪ੍ਰਸ਼ਾਸਨ ਤੋਂ ਵੀ ਮੰਗ ਕਰਦੇ ਹਾਂ ਵੀ ਭਾਈ ਜਿਹੜਾ ਕੁਛ ਕੱਲ੍ਹ ਘਟਨਾਕ੍ਰਮ ਹੋਇਆ, ਉਹਦੇ ਤੇ ਕਾਰਵਾਈ ਕੀਤੀ ਜਾਵੇ। ਨਾਲ ਭਗਵੰਤ ਮਾਨ ਸਰਕਾਰ ਨੂੰ ਅਸੀਂ ਪੁੱਛਣਾ ਚਾਹੁੰਦੇ ਹਾਂ ਵੀ ਸਥਿਤੀ ਉਹ ਸਪਸ਼ਟ ਕਰੇ ਵੀ ਕੀ ਇਹ ਤੇਰੀ ਸ਼ਹਿ ਤੇ ਹੋਇਆ, ਤੇ ਜੇ ਨਹੀਂ ਹੋਇਆ ਤੇ ਫਿਰ ਇਹੋ ਜਿਹੇ ਲੋਕਾਂ ਦਾ ਇਹਨਾਂ ਦੀਆਂ ਮੈਂਬਰੀਆਂ ਜਿਹੜੀਆਂ ਵਿਧਾਨ ਸਭਾ ਦੀਆਂ ਉਹ ਰੱਦ ਹੋਣੀਆਂ ਚਾਹੀਦੀਆਂ, ਉਹਨਾਂ ਤੇ ਕਾਰਵਾਈ ਕਰਨੀ ਚਾਹੀਦੀ ਆ। ਔਰ ਆਉਣ ਵਾਲੇ ਦਿਨਾਂ ਦੇ ਵਿੱਚ ਦੋ ਫੋਰਮਾਂ ਦੀ ਮੀਟਿੰਗ ਲਾ ਕੇ ਅਸੀਂ ਆਪਣੀ ਜਥੇਬੰਦੀ ਵੱਲੋਂ ਵੀ ਲਗਾਤਾਰ ਹਲਕਾ ਧਰਮਕੋਟ ਦੇ ਵਿੱਚ ਵਿਧਾਇਕ ਦੇ ਖਿਲਾਫ ਸੰਘਰਸ਼ ਕਰਾਂਗੇ। ਓਨਾ ਚਿਰ ਸੰਘਰਸ਼ ਕਰਦੇ ਰਵਾਂਗੇ ਜਿੰਨਾ ਚਿਰ ਕੱਲ੍ਹ ਵਾਲੀ ਘਟਨਾ ਦਾ ਇਨਸਾਫ ਨਹੀਂ ਮਿਲ ਜਾਂਦਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।